ਮਾਰਕੀਟ ਕਮੇਟੀ ਦੇ ਨਵ ਨਿਯੁਕਤ ਚੇਅਰਮੈਨ ਸੁਖਵਿੰਦਰ ਸਿੰਘ ਬਿੱਟੂ ਨੂੰ ਅੱਜ ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਵੱਲੋਂ ਉਹਨਾਂ ਦੀ ਕੁਰਸੀ ਤੇ ਬਿਠਾਇਆ ਗਿਆ ਅਤੇ ਉਹਨਾਂ ਨੂੰ ਅਹੁਦਾ ਸੰਭਾਲਿਆ ਗਿਆ। ਮਾਰਕੀਟ ਕਮੇਟੀ ਦੇ ਨਵੇਂ ਚੁਣੇ ਗਏ ਚੇਅਰਮੈਨ ਸੁਖਵਿੰਦਰ ਸਿੰਘ ਬਿੱਟੂ ਨੂੰ ਅੱਜ ਸਾਰਾ ਦਿਨ ਹੀ ਵਧਾਈ ਦੇਣ ਦਾ ਤਾਂਤਾ ਲੱਗਿਆ ਰਿਹਾ, ਜਿੱਥੇ ਸਮਾਜਿਕ ਅਤੇ ਧਾਰਮਿਕ, ਉੱਥੇ ਹੀ ਕਿਸਾਨ ਯੂਨੀਅਨ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸੁਖਵਿੰਦਰ ਸਿੰਘ ਬਿੱਟੂ ਨੂੰ ਵਧਾਈਆਂ ਦਿੱਤੀਆਂ ਗਈਆਂ।
ਮੇਰਾ ਬਹੁਤ ਧੰਨਵਾਦ ਕਰਦਾ ਆਪਣੀ ਪਾਰਟੀ ਦਾ ਤੇ ਭੈਣ ਅਨਮੋਲ ਗਗਨ ਮਾਨ ਦਾ, ਜਿਹਨੇ ਇੱਕ ਆਮ ਘਰ ਦੇ ਮੁੰਡੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਮੈਂ ਕੰਮ ਕਰਕੇ ਦੱਸਾਂਗਾ, ਜੋ ਭੈਣ ਦਾ ਵਿਜ਼ਨ ਆ ਉਹਨੂੰ ਪੂਰਾ ਕਰਾਂਗਾ। ਇੱਕ ਛੋਟੇ ਜਿਹੇ ਘਰ ਦੇ ਮੁੰਡੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਨਾ, ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਬਸ ਜਿੱਦਾਂ ਪੀਏ ਹੁੰਦਾ ਕੋਈ ਕੋਈ ਹੁੰਦਾ ਸੀਗਾ ਜੀ, ਹੁਣ ਬਣਿਆ ਇੱਕ ਆਮ ਘਰ ਦਾ ਮੁੰਡਾ ਜੀ, ਆਮ ਪਾਰਟੀ ਦਾ ਤੇ ਭੈਣ ਦੀ ਬਦੌਲਤ।
ਕੀ ਰਹੇਗੀ ਪਹਿਲ ਤੁਹਾਡੀ, ਕੀ ਪਹਿਲ ਰਹੇਗੀ ਮਾਰਕੀਟ ਕਮੇਟੀ ਦੇ ਕੰਮਾਂ ਨੂੰ
ਭਾਈ, ਪਹਿਲੀ ਹੈਗੀ ਆ ਸਫਾਈ ਦੀ ਵੀਰ, ਸਫਾਈ ਜ਼ਰੂਰੀ ਆ, ਸਫਾਈ ਤੇ ਸਾਰੇ ਕੰਮ ਸ਼ੁਰੂ ਹੁੰਦੇ ਆ ਜੀ। ਸਫਾਈ ਕਰਨੀ ਪਹਿਲਾਂ ਮੰਡੀ ਦੀ ਚੰਗੀ ਤਰ੍ਹਾਂ ਜੀ। ਆਹ ਹੈ ਪਹਿਲਾ ਵਿਜ਼ਨ ਮੇਰਾ ਜੀ।
ਮੈਡਮ, ਅੱਜ ਦੇ ਓਕੇਜ਼ਨ ਚ ਆਏ ਹੋ ਤੁਸੀਂ, ਅੱਜ ਕੀ ਕਹੋਗੇ ਬਿੱਟੂ ਜੀ ਨੂੰ, ਤੁਸੀਂ ਅੱਜ ਚੇਅਰਮੈਨ ਦੇ ਥਾਪਿਆ?
ਜੀ, ਬਿੱਟੂ ਨੂੰ ਬਹੁਤ, ਸੁਖਵਿੰਦਰ ਬਿੱਟੂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਬੜੇ ਪੈਸ਼ਨੇਟ ਤੇ ਪਾਰਟੀ ਦੇ ਪੁਰਾਣੇ ਵਲੰਟੀਅਰ ਨੇ, ਦਿਨ ਰਾਤ ਇੱਕ ਕਰਕੇ ਮਿਹਨਤ ਕਰਨ ਵਾਲੇ, ਲੋਕਾਂ ਦੀ ਸੇਵਾ ਵਾਲੇ। ਮੈਨੂੰ ਉਮੀਦ ਹੈ ਕਿ ਇਹ ਜਿਸ ਤਰੀਕੇ ਇਹਨਾਂ ਨੇ ਹੁਣੇ ਦੱਸਿਆ ਕਿ ਅਸੀਂ ਵਿਜ਼ਨ ਦੇ ਅਕੋਰਡਿੰਗ ਕੰਮ ਕਰਾਂਗੇ, ਮੈਨੂੰ ਪੂਰੀ ਉਮੀਦ ਹੈ ਕਿ ਉਮੀਦਾਂ ਤੇ ਲੋਕਾਂ ਦੀਆਂ ਉਮੀਦਾਂ ਉੱਤੇ ਜਿਹੜਾ ਬਿੱਟੂ ਵੀਰ ਖਰੇ ਉਤਰਨਗੇ। ਤੇ ਮੈਂ ਬਹੁਤ ਵਧਾਈ ਦਿੰਦੀ ਹਾਂ ਪੂਰੀ ਮਾਰਕੀਟ ਕਮੇਟੀ ਨੂੰ, ਜਿੰਨੇ ਲੋਕ ਅੱਜ ਇੱਥੇ ਇਕੱਠ ਕਰਕੇ ਇੰਨੇ ਲੋਕ ਆਏ ਹੋਏ ਨੇ ਤੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ।
ਵਾਹਿਗੁਰੂ ਦੇ, ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਜ਼ਰੂਰ ਹੈ ਜਿਹੜਾ ਹਲਕਾ ਖਰੜ ਵਿੱਚ ਸਾਰੀ ਟੀਮ ਜਿਹੜੀ ਰਲ ਮਿਲ ਕੇ ਪੂਰੀ ਸੇਵਾ ਕਰਾਂਗੇ।
ਮੈਮ, ਅਸੀਂ ਦੇਖਦੇ ਹਾਂ ਖਰੜ ਦੀਆਂ ਸੜਕਾਂ ਬਣ ਰਹੀਆਂ ਨੇ, ਕੰਮ ਚੱਲ ਰਹੇ ਨੇ, ਪਰ ਇੱਕ ਖੂਨੀ ਮਾਜਰਾ ਦੀ ਸੜਕ ਜਿਹੜੀ ਪੱਟ ਕੇ ਛੱਡੀ ਹੋਈ ਹੈ, ਉਸ ਦਾ ਵੀ ਥੋੜਾ ਧਿਆਨ ਰੱਖਿਆ ਜਾਵੇ, ਉਹ ਵੀ ਬਣਾਈ ਜਾਵੇ।
ਹਾਂ, ਦੇਖੋ, ਸਾਰੀਆਂ ਲਗਭਗ 35 ਦੇ ਸੜਕਾਂ ਬਣ ਕੇ ਤਕਰੀਬਨ ਤਿਆਰ ਹੋ ਗਈਆਂ ਨੇ ਤੇ ਇਹ ਇੱਕ ਰਿਕਾਰਡ ਹੈ ਕਿ ਇੱਕ ਮਹੀਨੇ ਅੰਦਰ ਇੰਨੀਆਂ ਸੜਕਾਂ ਬਣਾ ਦੇਣੀਆਂ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਜਿਸ ਦਿਨ ਹੀ ਬਾਰਿਸ਼ਾਂ ਬੰਦ ਹੋਣਗੀਆਂ, ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਹੁਣੇ ਸਾਡੀ ਕਮੇਟੀ ਬਣੀ ਹੈ, ਜਿਹੜੀ ਵੀ ਸੜਕ ਰਹਿ ਗਈ ਹੈ, ਖੂਨੀ ਮਾਜਰੇ ਵਾਲੀ ਰੋਡ ਵੀ ਹੈ ਜਿਹੜੀ ਉਹਦਾ ਪਾਸ ਹੋਈ ਹੋਈ ਹੈ, ਜਲਦੀ ਜਿਹੜਾ ਉਹਦਾ ਕੰਮ ਸ਼ੁਰੂ ਕਰ ਦੇਵਾਂਗੇ। ਉਹ ਕੰਮ ਵੀ ਜਲਦੀ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਹੜੇ ਨਾਂਗੇ ਦੇ ਲੋਕਾਂ ਨੇ ਮੰਗ 'ਚ ਰੱਖੇ ਨੇ, ਜਿਹੜੇ ਸਾਡੇ ਇੱਕ ਵਿਜ਼ਨ ਦੇ ਵਿੱਚ ਨੇ ਕਿ ਖਰੜ ਸ਼ਹਿਰ ਦੇ ਲਈ ਅਸੀਂ ਆਹ ਕੰਮ ਕਰਨੇ ਨੇ। ਸੋ ਮੈਂ ਮੀਡੀਆ ਦਾ ਬੜਾ ਮਿਹਰਬਾਨੀ ਕਰਦੀ ਹਾਂ ਕਿ ਤੁਸੀਂ ਬੜੇ ਉਤਸ਼ਾਹ ਦੇ ਨਾਲ ਜਿਹੜਾ ਸਾਰੀ ਕਵਰੇਜ ਹੈ ਲੋਕਾਂ ਦੇ ਵਿੱਚ ਉਹ ਕਰ ਰਹੇ ਹੋ। ਪਹਿਲਾਂ ਬੜੀਆਂ ਨੈਗੇਟਿਵ ਖਬਰਾਂ ਵੀ ਚਲਾਈਆਂ ਨੇ ਤੇ ਹੁਣ ਉਸ ਤੋਂ ਜ਼ਿਆਦਾ ਪੋਜ਼ਿਟਿਵ ਖਬਰਾਂ ਵੀ ਚੱਲ ਰਹੀਆਂ ਨੇ ਸਾਰਿਆਂ ਦੀ।
ਕਲੀਅਰ ਨਹੀਂ ਹੋਈ, ਦੱਸੋਗੇ ਨਗਰ ਕੌਂਸਲ?
ਹਾਂਜੀ, ਉਹਦੇ ਨਾਲ ਕੁਝ ਸਵਾਲ ਸੀਗੇ, ਉਹ ਈਓ ਸਾਹਿਬ ਵੱਲੋਂ ਪੈਂਡਿੰਗ ਪਏ ਸੀ। ਮੈਂ ਉਹਨਾਂ ਨੂੰ ਕੱਲ ਮੈਂ ਸਾਰਿਆਂ ਨੂੰ ਕਾਨਫਰੰਸ ਕਾਲ ਦੇ ਵਿੱਚ ਲੈ ਕੇ ਗੱਲ ਕਰਵਾਈ ਸਾਰੇ ਅਫਸਰਾਂ ਦੀ ਕਿ ਤੁਸੀਂ ਮੀਟਿੰਗ ਪੈਂਡਿੰਗ ਕਿਉਂ ਰੱਖੀ ਹੋਈ ਹੈ, ਸ਼ਹਿਰ ਦੇ ਬਹੁਤ ਸਾਰੇ ਕੰਮ ਜਿਹੜੇ ਮੀਟਿੰਗ 'ਚ ਨੇ। ਤੇ ਮੇਰੇ ਖਿਆਲ 'ਚ ਈਓ ਸਾਹਿਬ ਦੇ ਇੱਕ ਦੋ ਜਿਹੜੇ ਜਵਾਬ ਲਿਖ ਕੇ ਕੁਝ ਕੰਮਾਂ ਉੱਤੇ ਇਨਕੁਆਇਰੀ ਹੋਣੀ ਹੈ ਤੇ ਜਿੱਦਾਂ ਹੀ ਇਹਨਾਂ ਵੱਲੋਂ ਸਾਰੇ ਜਵਾਬ ਕਲੀਅਰ ਹੋ ਕੇ ਉੱਪਰ ਜਾਂਦੇ ਆ, ਰਾਈਟ ਅਵੇ ਇੱਕ ਫੋਨ ਕਾਲ ਉੱਤੇ ਜਿਹੜੀ ਮੀਟਿੰਗ ਉਹ ਕਲੀਅਰ ਹੋ ਜੂਗੀ।
ਠੀਕ ਹੈ ਮੈਮ।
Thank you.